ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਚਲੋ ਜੀ, ਅੱਜ ਮੈਂ ਮਿਲਾਉਂਦੀ ਹਾਂ ਤੁਹਾਨੂੰ ਆਪਣੇ ਪਰਿਵਾਰ ਨਾਲ ਵੀ ਮਿਲਾਉਂਗੀ। ਉਹ ਤੋਂ ਪਹਿਲਾਂ ਤੁਸੀਂ ਕਰਮਨ ਆ ਵੇਖੋ, ਕਰਮਨ ਬਾਹਰ ਬੰਦੇ ਖਲੋਤੇ ਆ, ਬਾਹਰ ਬੰਦੇ ਖਲੋਤੇ ਆ। ਸਾਡੇ ਬਾਹਰ ਨਾ ਗੇਟੋਂ ਬਾਹਰ ਜਾਣਾ ਅਲਾਓ ਨਹੀਂ ਕਰਦੇ ਸਾਡਾ ਪਰਿਵਾਰ, ਆਪਾਂ ਨਹੀਂ ਜਾਣਾ। ਤੇ ਉਹ ਖਲੋਤੀ ਕਿਰਨ ਨਹਾਉਣ ਲੱਗੀ ਆ, ਮੈਂ ਨਹਾ ਲਿਆ ਵਾ। ਮੈਂ ਨਾ ਆਪਣੇ ਵੀਰ ਜੀ ਨੂੰ ਲੱਭਣ ਡਈ ਆ, ਮੇਰੇ ਵੀਰ ਜੀ ਨਾ ਇੱਥੇ ਮਿੱਟੀ ਚੁੱਕਣ ਡੇ ਸੀ। ਮਾਮੂ ਕਿੱਥੇ ਗਏ ਕਿਰਨ? ਅੱਛਾ, ਉਹ ਨਾ ਮੇਰੇ ਵੀਰ ਜੀ ਖਲੋਤੇ ਨੇ ਕਿਤੇ ਬੰਦਿਆਂ ਲਾਗੇ। ਆ ਮੇਰੀ ਮੰਮੀ, ਆਪਣੀ ਮੰਮੀ ਨਾਲ ਮਿਲਾਉਣੀ ਆ। ਆ ਨੇ ਮੇਰੇ ਮੰਮੀ। ਮੰਮੀ ਸਤਿ ਸ਼੍ਰੀ ਅਕਾਲ ਕਰਿਓ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਇਹ ਮੇਰੇ ਮੰਮੀ ਨੇ, ਮੇਰੀ ਮਾਤਾ
ਦੇਖਦੇ ਤਾਂ ਨਹੀਂ।
ਹੈ।
ਗਾੜੀ ਤੇ ਕੋਈ ਦੀਦਾ ਨਹੀਂ।
ਉਹ ਮੰਮੀ ਵਲੌਗ ਬਣਾਉਣ ਦੀ ਮੈਂ।
ਅੱਛਾ।
ਹਾਂ, ਇਹ ਮੇਰੇ ਮੰਮੀ ਨੇ। ਅੱਜ ਮੈਂ ਕਰਾਉਂਗੀ ਆਪਣੇ ਘਰ ਦਾ ਹੋਮ ਟੂਰ ਨਾਲੇ, ਤੇ ਅੱਜ ਮੱਸਿਆ ਵੀ ਆ, ਆਪਾਂ ਜਾਣਾ ਵਾ ਮੱਸਿਆ ਸਾਰੇ ਜਾਣਿਆਂ। ਇੱਥੇ ਚੁੱਕਣ ਡੇ ਸੀ ਮੇਰੇ ਵੀਰ ਜੀ ਮਿੱਟੀ, ਟਰੈਕਟਰ ਆਇਆ ਸੀ ਨਾ ਪੈਲੀ ਚੋਂ, ਅਹ ਕੱਦੂ ਵਗੈਰਾ ਕੀਤਾ ਸੀ, ਇੱਥੇ ਕਦੈੜ ਬੋਲਦੇ ਆ, ਤੇ ਕੱਦੂ ਕੀਤਾ ਸੀ ਤੇ ਇਹ ਜਿਹੜੀ ਮਿੱਟੀ ਟਰੈਕਟਰ ਨਾਲ ਆ ਗਈ ਆ ਤੇ ਉਹ ਕਰਨ ਦੇ ਸੀ ਸਾਫ਼। ਬਾਹਰ ਆ ਗਿਆ ਕੋਈ ਤੇ ਉੱਥੇ ਚਲ ਗਏ ਨੇ। ਹੁਣ ਆ ਗਏ ਮੇਰੇ ਵੀਰ ਜੀ, ਉਹ ਤੁਰੇ ਆਉਣ ਡੇ ਵੀਰ ਜੀ ਮੇਰੇ ਕੰਮ ਕਰਨ ਡੇ ਸੀ, ਉਹ ਆ ਗਏ। ਵੀਰ ਜੀ ਤੁਹਾਨੂੰ ਮੈਂ ਲੱਭਣ ਡਈ, ਮੈਂ ਤੁਹਾਨੂੰ ਲੱਭਣ ਡਈ ਵੀਰ ਜੀ। ਆ ਨੇ ਮੇਰੇ ਵੀਰ ਜੀ, ਆ ਮੇਰੇ ਵੀਰ ਜੀ ਆ, ਵੱਡੇ ਵੀਰ ਜੀ। ਮੈਂ ਲੱਭਣ ਡਈ, ਮੈਂ ਮੇਰੇ ਵੀਰ ਜੀ ਹੋਣੇ ਤੇ ਮਿੱਟੀ ਚੁੱਕਣ ਡੇ।
ਗੋਲਾ ਅੰਬ ਲੈ ਕੇ ਆਏ।
ਅੱਛਾ, ਮੈਂ ਗਈ ਸੀ ਬਾਹਰ ਤਾਂ ਕੋਈ ਖਲੋਤਾ ਸੀ ਤੁਹਾਡੇ ਲਾਗੇ, ਫਿਰ ਮੈਂ ਆ ਗਈ।
ਉਹ ਮੈਂ ਚਲੇ ਗਿਆ ਅੰਬ ਲੈਣ। ਹੂੰ। ਆ ਆ।
ਤੇ ਮੈਂ ਨਾ, ਮੇਰੇ ਭਾਬੀ ਹੈ, ਉਹ ਕੰਮ ਕੁਮ ਕਰਨ ਡੇ ਨੇ, ਤੇ ਉਹ ਸਾਡਾ ਵਿਕਰਮ ਹੈ, ਉਹ ਵਿਕਰਮ ਹੈ, ਤੇ ਛੋਟਾ ਜਿਹਾ ਬੱਚਾ ਕੰਮ ਕੁਮ ਕਰਦਾ ਵਾ, ਨਾਲੇ ਪੜ੍ਹਦਾ ਵੀ ਆ ਸਾਡੇ ਕੋਲ। ਤੇ ਮੈਂ ਆਪਣੇ ਘਰ ਦਾ ਅੱਜ ਹੋਮ ਟੂਰ ਕਰਾਉਂਗੀ, ਮੈਂ ਥੋੜ੍ਹਾ ਜਿਹਾ ਵਿਖਾ ਦਿੰਦੀ ਹਾਂ। ਲਓ ਜੀ, ਆਹ ਪਾਰਕ ਹੈ ਸਾਡਾ, ਤੇ ਉਹਦੇ ਬਾਰੇ ਮੈਂ ਦੱਸੂੰਗੀ ਆਪਣੇ ਹੋਮ ਟੂਰ ਦੇ ਵਿੱਚ। ਤੇ ਅੱਜ ਮੈਂ ਆਪਣੇ ਛੋਟੇ ਜਿਹੇ ਪਿਆਰੇ ਜਿਹੇ ਵਲੌਗ ਦੀ ਸ਼ੁਰੂਆਤ ਕੀਤੀ ਆ।
ਤੇ ਚਲੋ ਫਿਰ ਮਿਲਦੇ ਆ। ਮੌਸਮ ਬਹੁਤ ਜ਼ਿਆਦਾ ਸੋਹਣਾ। ਉਹ ਆਂਡੇ ਮੇਰੇ ਵੀਰ ਜੀ ਮੋਟਰਸਾਈਕਲ ਤੇ। ਹਾਂ, ਸਾਡੇ ਘਰ ਦੇ ਬਾਹਰ ਦੀ ਲੁੱਕ ਆ। ਵੀਰ ਜੀ ਆ ਗਏ ਹੈ, ਆ ਆ ਗਏ ਵੀਰ ਜੀ। ਵੀਰ ਜੀ, ਵਲੌਗ ਸ਼ੂਟ ਕਰ ਲਿਆ ਤੁਹਾਡਾ ਮੈਂ। ਮੇਰੇ ਇਹ ਮੇਰੇ ਆਹ ਵਾਲੇ ਛੋਟੇ ਵੀਰ ਜੀ ਆ ਮੇਰੇ। ਵੀਰ ਜੀ, ਸਤਿ ਸ਼੍ਰੀ ਅਕਾਲ ਕਰ ਦਿਓ।
ਸਤਿ ਸ਼੍ਰੀ ਅਕਾਲ।
ਚਲੋ ਹੋ ਆਓ। ਵੀਰ ਜੀ ਚੱਲੇ ਹੀ ਕਿਤੇ। ਉੱਥੇ ਨਹੀਂ ਆਏ ਸਾਫ਼ ਆਉਂਦੀ ਹੈ ਨਾ?
ਕਾਲੀ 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 ਕਾਲੀ।
ਕਾਲੀ ਇਧਰੋਂ ਕਾਲੀ ਹੁੰਦੀ ਆ, ਉਧਰੋਂ ਸਿੱਧੀ ਆਉਂਦੀ।
ਕਾਲੀ ਹੁੰਦੀ ਹੋਣੀ। ਹਾਂ।
ਇੱਧਰ ਮੂੰਹ ਕਰਿਓ। ਨਹੀਂ, ਤੁਹਾਡਾ ਬੈਕਗ੍ਰਾਉਂਡ ਚਿੱਟਾ ਤਾਂ।
ਓਹੋ।
ਕਾਲੀਆਂ ਆ ਚੱਕ ਫਿਰ।
ਆ ਤੇਰੀ ਨੂੰ।
ਉਹਨਾਂ ਨੇ ਬਣਾ ਲੜਦਿਆਂ ਦੀ। ਇਹ ਚੱਲ ਹੁਣ ਬਚ ਫਿਰ, ਚੱਲ।
ਚੱਲ।
ਮੈਂ ਤੈਨੂੰ ਕਿਹਾ ਸੀ ਨਾ ਤੇਰੇ ਕੀ ਕਰਨ ਦਾ ਪੁੱਛਦਾ
ਐਡਾ ਵਧੀਆ ਮੰਮੀ ਮੈਰੀ ਕਰਦੀ ਬਣਦੀ ਹੈ ਨਾ। ਪਤਾ ਨਹੀਂ ਤੇਰੇ ਕਦੋਂ ਹੋਣਾ।
ਮਾਈਕ ਮਾਈਕ ਲਿਆਂਦੇ ਆ, ਮਾਈਕ ਮਾਈਕ ਲਾ ਲਿਆ ਕਰੋ।
ਮਾਈਕ ਲਿਆਂਦੇ ਜਾਂ ਲੈ ਆ।
ਮੈਨੂੰ ਨਾ ਪਾ।
ਉੱਥੇ ਪਰਸ ਦੀ ਵਿਚਲੀ ਦੀ ਆਪਣੇ ਵਿੱਚ ਹੀ।
ਹਾਂ।
ਉੱਥੇ ਨਹੀਂ ਆਏ। ਸਾਫ਼ ਆਉਂਦੀ ਹੈ ਨਾ?
ਕਾਲੀ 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 ਕਾਲੀ।
ਕਾਲੀ ਇਧਰੋਂ ਕਾਲੀ ਹੁੰਦੀ ਆ, ਉਧਰੋਂ ਸਿੱਧੀ ਆਉਂਦੀ।
ਕਾਲੀ ਹੁੰਦੀ ਹੋਣੀ। ਹਾਂ।
ਇੱਧਰ ਮੂੰਹ ਕਰਿਓ। ਨਹੀਂ, ਤੁਹਾਡਾ ਬੈਕਗ੍ਰਾਉਂਡ ਚਿੱਟਾ ਤਾਂ ਕਰਕੇ ਤੁਹਾਡੀ ਕਾਲੀ ਹੋ।
ਇੱਧਰ ਲਿਆ ਨਾ, ਇਧਰੋਂ ਇਧਰੋਂ ਸਾਈਡ।
ਹਾਏ, ਕਾਲੀ ਸਾਰੀ ਨਾ ਆਵਾ ਪਰ ਵੈਸੇ ਕੋਈ ਵੀ ਰਹਿੰਦੇ ਆ ਕਾਲੇ ਰੰਗ ਦਾ। ਓਹੋ।
ਲਓ ਜੀ, ਆ ਮੇਰੇ ਭਾਬੀ ਜੀ ਆ, ਵੱਡੇ ਭਾਬੀ ਜੀ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ।
ਤੇ ਹੁਣੇ ਫ੍ਰੀ ਹੋ ਗਏ ਆ ਬਸ। ਹੁਣ ਮੱਸਿਆ ਜਾਣਾ ਸੀ, ਬਾਰਿਸ਼ ਨਹੀਂ ਹਟਣ ਦੀ, ਬੜੀ ਬਾਰਿਸ਼ ਆਉਣ ਡਈ ਹੈ ਨਾ।
ਹਾਂ, ਬਹੁਤ ਬਾਰਿਸ਼ ਬਾ
ਤੇ ਭਾਬੀ ਕਹਿਣ ਡੇ ਚੱਲ ਵੇਖ ਲਾਂਗੇ ਸ਼ਾਮਾਂ ਜਿਹੇ ਨੂੰ, ਨਾ ਹੋ ਤੇ ਰੋਟੀ ਪਾਣੀ ਬਣਾ ਕੇ।
ਮੈਂ ਬੱਚੇ ਦੇਖ ਬੱਚੇ ਵਿਚਾਰੇ ਪਰੇਸ਼ਾਨ ਹੋਣਗੇ ਨਾ ਮੀਂਹ ਦੇ ਵਿੱਚ।
ਭਾਬੀ ਜੀ ਕਹਿੰਦੇ ਬੱਚੇ ਪਰੇਸ਼ਾਨ ਹੋਣਗੇ, ਮੀਂਹ ਦੇ ਵਿੱਚ ਭਿੱਜਣਗੇ, ਤੇ ਤਾਂ ਕਰਕੇ ਫਿਰ ਅਸੀਂ ਗਏ ਨਹੀਂ ਮੱਸਿਆ। ਵੇਖ ਲਾਂਗੇ ਸ਼ਾਮਾਂ ਜੀਆਂ ਨੂੰ ਹਨਾ, ਜੇ ਨਾ ਗਿਆ ਜਾਇਆ ਗਿਆ ਫਿਰ ਅਸੀਂ ਸ਼ਾਮਾਂ ਨੂੰ ਨਹੀਂ, ਫਿਰ ਸਵੇਰੇ ਚੱਲ ਜਾਂਗੇ ਹਨਾ।
ਹਾਂ, ਸ਼ਾਮਾਂ ਨੂੰ ਵੇਖ ਲਾਂਗੇ। ਹਾਂ, ਸਵੇਰੇ ਜਾ ਕੇ ਮੱਥਾ ਟੇਕ ਆਵਾਂਗੇ।
ਆਹੋ, ਮੱਥਾ ਟੇਕ ਆਵਾਂਗੇ ਬਿਸ਼ਨਪੁਰੀ ਦੇ ਨਾਲ ਤੁਹਾਨੂੰ ਦਰਸ਼ਨ ਕਰਵਾਵਾਂਗੇ ਯੂਪੀ ਦੇ ਗੁਰਦੁਆਰਿਆਂ ਦੇ।
ਬਾਬੇ ਬੁੱਢਾ ਸਾਹਿਬ ਦਾ ਨਾ।
ਹਾਂ, ਬਾਬਾ ਬੁੱਢਾ ਸਾਹਿਬ ਹਨਾ, ਬਾਬਾ ਬੁੱਢਾ ਸਾਹਿਬ ਵਿੱਚ ਹੀ ਹੈ ਨਾ ਬਿਸ਼ਨਪੁਰੀ 'ਚ।
ਹਾਂ। ਇਹ ਜਿਹੜਾ ਇਹ ਬਾਬੇ ਬੁੱਢੇ ਸਾਹਿਬ ਦਾ ਤੇ ਉਹ ਬ- ਗੁਰੂ ਨਾਨਕ ਦੇਵ ਦਾ ਜਾਂ ਨਾਨਕਪੁਰੀ।
ਨਾਨਕਪੁਰੀ ਜਿਹੜੇ ਗੁਰੂ ਨਾਨਕ ਦੇਵ ਜੀ ਦਾ ਵਾ, ਉਹਦੇ ਵੀ ਤੁਹਾਨੂੰ ਦਰਸ਼ਨ। ਭਾਬੀ ਜੀ ਕਹਿੰਦੇ ਸੀ ਚਲੋ ਚੱਲ ਜਾਂਗੇ, ਨਾਲੇ ਵਲੌਗ ਬਣਾ ਲਈ ਤੋਂ ਤੇ ਸਾਰੇ ਜਾਣੇ ਦਰਸ਼ਨ ਕਰ ਲੈਣ, ਨਾਲੇ ਆਪਾਂ ਇੰਜੋਏ ਕਰਾਂਗੇ, ਘੁੰਮ ਫਿਰ ਆਵਾਂਗੇ।
ਹਾਂ, ਬੱਚੇ ਮੈਂ ਕਿਹਾ ਘੁੰਮ ਘੰਮ ਆਉਣਗੇ।
ਹਾਂਜੀ, ਹੁਣ ਰਾਤ ਨੂੰ ਸ਼ਾਮਾਂ ਜੀਆਂ ਨੂੰ ਮਿਲਦੇ ਆ ਤੁਹਾਨੂੰ ਫਿਰ। ਹੁਣ ਘੜੀ ਸੌਂ ਜਾਂਦੇ, ਦੁਪਹਿਰ ਹੋ ਗਈ ਹੈ ਨਾ।
ਹਾਂ।
ਚੰਗਾ ਭਾਬੀ, ਮੈਂ ਵੀ ਚੱਲਦੀ ਹਾਂ ਆਪਣੇ ਰੂਮ 'ਚ।
ਠੀਕ।
ਤੇ ਭਾਬੀ ਵੀ ਪੈ ਜਾਣ ਵਿਚਾਰੇ ਸਵੇਰ ਦੇ ਹੁਣੇ ਵਿਹਲੇ ਹੋਏ ਕੰਮ ਕੁਮ ਕਰਕੇ। ਮੈਂ ਵੀ ਹੁਣ ਆਪਣੇ ਰੂਮ 'ਚ ਚੱਲੀ ਆ ਤੇ ਜਾ ਕੇ ਭਾਬੀ ਅੰਦਰੋਂ ਕਰ ਲਿਓ। ਤੇ ਆ ਮੇਰਾ ਰੂਮ ਆ, ਮੈਂ ਆਪਣੇ ਰੂਮ 'ਚ ਚੱਲੀ ਆ ਸੌਣ ਵਾਸਤੇ। ਕਿਰਨ ਸੌਂ ਗਈ ਆ, ਦਿਲਸ਼ੇਰ ਆਪਣੇ ਮਾਮੂ ਲਾਗੇ ਨੇ। ਤੇ ਲਾਈਟਾਂ ਆਫ ਆ, ਲਾਈਟ ਔਨ ਕਰ ਲੈਂਦੀ ਆ ਮੈਂ। ਤੇ ਲਓ ਜੀ, ਮੈਂ ਆ ਗਈ ਆਪਣੇ ਰੂਮ 'ਚ। ਤੇ ਇੱਥੇ ਆਪਾਂ ਇਹ ਰੂਮ ਹੈ ਮੇਰਾ, ਜਿੰਨੇ ਦਿਨ ਮੈਂ ਰਹਿਣਾ ਇੱਥੇ ਰਹਿੰਦੀ ਹੁੰਦੀ ਆ ਮੈਂ, ਇਹੀ ਹੈ ਮੇਰਾ ਰੂਮ। ਤੇ ਚਲੋ ਜੀ, ਹੁਣ ਆਪਾਂ ਸਾਰੇ ਪਰਿਵਾਰ ਨਾਲ ਮਿਲਾਤਾ ਤੁਹਾਨੂੰ, ਕਮਲ ਰਹਿ ਗਈ ਆ, ਮਨਕੀਰਤ ਘਰ ਨਹੀਂ ਹੈਗਾ। ਤੇ ਮੇਰੇ ਜਿਹੜੇ ਛੋਟੇ ਵੀਰ ਜੀ ਆ, ਉਹਨਾਂ ਦੇ ਦੋ ਬੇਟੇ ਆ, ਉਹਨਾਂ ਦੇ ਦੋਵੇਂ ਬੇਟੇ ਕੈਨੇਡਾ ਰਹਿੰਦੇ ਨੇ। ਜਿਹੜੇ ਵੱਡੇ ਵੀਰ ਜੀ ਆ, ਉਹਨਾਂ ਦੀ ਬੇਟੀ ਤੇ ਜਿਹੜੇ ਜਵਾਈ ਆ ਸਾਡੇ, ਉਹ ਦੋਵੇਂ ਜੀ ਉਹ ਆਸਟ੍ਰੇਲੀਆ ਰਹਿੰਦੇ ਆ। ਤੇ ਮਨਕੀਰਤ ਇੱਥੇ ਤੇ ਮਨਕੀਰਤ ਦੀ ਵਾਈਫ ਆ। ਤੇ ਮਨਕੀਰਤ ਘਰ ਨਹੀਂ ਹੈਗਾ, ਉਹ ਪੰਜਾਬ ਗਿਆ ਵਾ। ਤੇ ਮਨਕੀਰਤ ਦੀ ਵਾਈਫ ਦੇ ਨਾਲ ਵੀ ਤੁਹਾਨੂੰ ਮੈਂ ਮਿਲਾਉਂਗੀ। ਤੇ ਕਰਮਨ ਨਾਲ ਤੇ ਤੁਸੀਂ ਮਿਲ ਹੀ ਰਿਹਾ ਵਾ, ਤੇ ਮੇਰੇ ਮੰਮੀ ਨਾਲ ਵੀ ਤੁਸੀਂ ਮਿਲ ਲਿਆ ਵਾ। ਤੇ ਮੇਰੇ ਪਾਪਾ ਘਰ ਹੈ ਨਹੀਂ ਗੇ, ਉਹ ਬਿਆਸ ਗਏ ਨੇ, ਕਿਉਂਕਿ ਉਹ ਡੇਰੇ ਜਾਂਦੇ ਆ ਬਿਆਸ, ਤੇ ਉੱਥੇ ਗਏ ਆ ਸਤਸੰਗ ਸੱਤ ਤਰੀਕ ਨੂੰ ਜਿਹੜਾ ਉਹਨਾਂ ਅਟੈਂਡ ਕਰਨਾ ਵਾ। ਤੇ ਤਾਂ ਕਰਕੇ ਮੇਰੇ ਪਾਪਾ ਨਾਲ ਤੁਹਾਡੀ ਮੁਲਾਕਾਤ ਨਹੀਂ ਹੋਈ। ਤੇ ਕੋਈ ਗੱਲ ਨਹੀਂ, ਮੇਰੇ ਪਾਪਾ ਵੀ ਉਹ ਆ ਜਾਣਗੇ, ਮੇਰੇ ਹੁੰਦਿਆਂ ਹੁੰਦਿਆਂ ਆ ਗਏ ਤੇ ਤੁਹਾਨੂੰ ਉਹਨਾਂ ਦੇ ਨਾਲ ਵੀ ਮਿਲਾ ਦਾਂਗੇ। ਤੇ ਚਲੋ ਜੀ, ਹੁਣ ਮੈਂ ਮਿਲਦੀ ਹਾਂ ਤੁਹਾਨੂੰ ਸ਼ਾਮ ਨੂੰ। ਹੁਣ ਘੜੀ ਆਪਾਂ ਰੈਸਟ ਕਰ ਲੈਂਦੇ ਹਾਂ, ਕਿਉਂਕਿ ਆਪਾਂ ਵੇਖਣ ਲੱਗੇ ਕਰਮਨ ਦੇ ਧੀਮਾਨ ਦੀ ਵੀਡੀਓ। ਕਰਮਨ ਦੇ ਧੀਮਾਨ ਤੇ ਮੈਂ ਆਈ ਸੀ ਉਸ ਤੋਂ, ਪਰ ਮੈਂ ਹੁਣ ਆਈ ਹਾਂ ਤੇ ਕਰਮਨ ਦੇ ਧੀਮਾਨ ਦੀ ਵੀਡੀਓ ਨਹੀਂ ਵੇਖੀ ਆਪਾਂ, ਜੋ ਵੇਂਦੇ ਰਹੇ। ਤੇ ਹੁਣ ਚਲੋ ਮਿਲਦੇ ਹਾਂ ਤੁਹਾਨੂੰ ਆਪਾਂ ਸ਼ਾਮ ਨੂੰ ਤੇ ਵਿਖਾਉਂਦੇ ਹਾਂ। ਫਿਰ ਮੈਂ ਭਾਬੀ ਜੀ ਹੁਣਾਂ ਦੇ ਨਾਲ ਮਿਲਾਉਂਗੀ ਸ਼ਾਮ ਨੂੰ, ਕੀ ਬਣਾਉਂਦੇ ਆ ਉਹ ਰੈਸਿਪੀ ਤੁਹਾਡੇ ਨਾਲ ਕਰਾਂਗੇ ਆਪਾਂ ਸ਼ੇਅਰ। ਚਲੋ ਜੀ, ਮਿਲਦੇ ਹਾਂ। ਬਾਏ। ਉਹ ਭਾਬੀ ਜੀ ਤੇ ਕਮਲ ਡਏ ਆ ਪਕੌੜੇ ਕੱਢਣ, ਬ੍ਰੈਡ ਪਕੌੜੇ। ਬ੍ਰੈਡ ਪਕੌੜੇ ਨਿਕਲਣ ਲੱਗੇ। ਕਰਮਨ, ਕਰਮਨ, ਬ੍ਰੈਡ ਪਕੌੜੇ ਨਿਕਲਣ ਲੱਗੇ ਸੀ।
ਮੂੰਹ ਨਿੱਕੀ ਜਿਹੀ ਮੂੰਹ ਆਈ, ਮੂੰਹ ਨਿੱਕੀ ਜਿਹੀ ਮੂੰਹ ਆਈ ਆ।
ਖਾਣੇ ਤੁਸੀਂ? ਤੁਸੀਂ ਖਾਣੇ ਆ? ਖਾਣੇ ਤੁਸੀਂ? ਹਾਂਜੀ, ਕਿੱਥੇ ਚੱਲੇ ਤੁਸੀਂ? ਤੁਸੀਂ ਕਿੱਥੇ ਚੱਲੇ ਆ? ਦੁੱਧੂ ਲੈਣ। ਕਿੱਥੋਂ ਕਿੱਥੋਂ ਦੁੱਧੂ ਲੈਣ ਚੱਲੇ ਤੁਸੀਂ? ਬੰਨੂ ਕੋ। ਆਂਦਾ ਮੈਂ ਦੁੱਧੂ ਲੈਣ ਚੱਲਿਆ ਬੰਨੂ ਕੋ।
ਇਹ ਬੜਾ ਨਿੱਕਾ ਸਾਡਾ ਟਿੱਡਾ, ਗੱਲਾਂ ਬੜੀਆਂ ਕਰਦਾ ਵਾ।
ਮੈਂ ਆਵਾਂ।
ਇਹ ਮੇਰਾ ਪੋਤਾ ਵਾ, ਇਹ ਮੇਰਾ ਪੋਤਾ ਵਾ।
ਮੈਂ ਮੈਂ ਆਵਾਂ।
ਤੂੰ ਕਿਹਦਾ ਮੁੰਨੂ ਆ? ਹੈ?
ਹਾਂ, ਬਾਹਰ ਨਹੀਂ ਖੜਨੇ।
ਉਹ ਮੇਰੇ ਭਾਬੀ ਜੀ ਡਏ ਪਕੌੜੇ ਕੱਢਣ ਦਿਲਸ਼ੇਰ ਵਾਸਤੇ। ਦਿਲਸ਼ੇਰ ਨੇ ਪਕੌੜੇ ਮੰਗ ਲਏ ਮਾਮੀ ਆਪਣੀ ਨੂੰ। ਮਾਮੀ ਨੂੰ ਆਰੇ ਲਾਤਾ, ਮਾਮੀ ਨੂੰ ਨੀ ਅਸੀਂ ਬਹਿਣ ਦੇਣਾ ਉਹਨੇ ਦਿਨ।
ਚੱਲ ਕੇ
ਹਾਂ, ਰੱਖੀ ਆ ਦਾਲ, ਭਾਬੀ ਜੀ ਪਕੌੜੇ ਕੱਟਣ ਦੇ।
ਖਾਓ, ਜੋ ਤੁਹਾਡਾ ਦਿਲ ਕਰਦਾ ਉਹੀ ਖਾਓ ਬਈ।
ਅਸੀਂ ਮਾਮੀ ਨੂੰ ਤੇ ਭਾਬੀ ਨੂੰ ਬਹਿਣ ਹੀ ਨਹੀਂ ਦੇਣਾ ਨਿਆਣਿਆਂ ਦੇ ਨੂੰ।
ਕੁੱਤੀ ਕਹਿੰਦਾ।
ਕਿੱਥੇ ਗਈ ਸੀ ਕਿਰਨ? ਵੇਖੋ ਕੋ ਕਿੱਥੇ ਰੱਖੀ ਆ ਭੂਈ ਦੀ ਚੱਪਲ, ਪੁੱਛੋ। ਹੂੰ
ਵੇਖਾ।
ਹਮ ਉਹ ਕਿੱਥੇ ਆ? ਉਹ
ਓਏ, ਉਹ ਛੁੱਟੇ ਗਏ।
ਵਾਸ਼ਰੂਮ 'ਚ ਨਹੀਂ ਬੇਟਾ, ਇਸ ਰੂਮ 'ਚ ਤਾਂ ਨਹੀਂ ਆ। ਬਾਰਿਸ਼ ਦੇ ਕਰਕੇ ਨਾ ਕੱਪੜੇ ਵੀ ਇੱਥੇ ਹੀ ਸੁਕਾਉਣੇ ਪੈਣ ਡੇ ਸਾਨੂੰ। ਇੱਥੇ ਆ ਭਾਜੀ ਬੈਠਾ ਕੱਲਾ। ਏਸੀ ਵੀ ਚਲਾਇਆ, ਲਾਈਟ ਆਫ ਹੋਈ ਆ। ਆ ਮੈਂ ਆਪਣਾ ਨਾ ਬੈੱਡ ਸੈੱਟ ਸੁੱਟ ਕਰ ਗਈ ਆ, ਉਹ ਆਪਣਾ ਕੰਬਲ ਜੋੜ ਕੇ ਉਹ ਉੱਥੇ ਰੱਖਤਾ ਵਾ। ਰਾਤ ਨੂੰ ਫੇਰ ਅਸੀਂ ਇੱਥੇ ਸੌਂ ਜਾਂਗੇ। ਇਹ ਬੜੇ ਨਖਰੇ ਕਰਦਾ।
ਮੈਂ ਮੈਂ ਤੈਨੂੰ ਉੱਥੇ ਜਾਵਾਂ।
ਕਰਮਨ, ਇੱਧਰ ਕਰ ਦੋ, ਹੈਲੋ ਗਾਇਸ, ਹੈਲੋ ਗਾਇਸ ਕਰ ਦੋ।
ਤੂੰ ਕਰ ਇਹਦਾ।
ਅਮਨ, ਸ਼ੀਸ਼ਾ ਉਹ ਟੁੱਟ ਜਾਣਾ। Hello guys.
ਤੂੰ ਵੀ
ਕਹ ਹੈਲੋ।
ਇੱਦਾਂ ਕਰ।
ਸੌਂ ਕੇ ਉੱਠ ਲਿਆ ਵਾ, ਮੈਂ ਵੀ ਚਾਹ ਪੀ ਲਈ ਆ। ਹਾਂ, ਮੇਰਾ ਕੰਮ ਵਾ ਨਿੱਕਾ ਜਿਹਾ। ਇਹ ਮੇਰੇ ਭਤੀਜੇ ਦਾ ਬੇਟਾ ਵਾ, ਮੇਰੇ ਭਤੀਜੇ ਦਾ ਬੇਟਾ ਮੇਰਾ ਪੋਤਰਾ ਲੱਗਦਾ ਵਾ। ਇਹ ਮੇਰਾ ਪੋਤਾ, ਮੇਰੀ ਦਾਦੀ ਆ। ਮੈਂ ਤੁਹਾਡੀ ਕੀ ਆ? ਹੈ? ਮੈਂ ਤੁਹਾਡੀ ਦਾਦੀ ਆ ਨਾ? ਹੈ ਮੋਟੂ, ਮੈਂ ਤੁਹਾਡੀ ਨਿੱਕੀ ਦਾਦੀ ਆ ਨਾ?
ਡਾਬੂ। ਟਾਈਮ ਹੋ ਗਿਆ ਏ।
ਆਈ, ਕਾਹਦਾ ਟਾਈਮ ਹੋ ਗਿਆ ਮੇਰੇ ਮੋਟੇ ਦਾ? ਮੇਰੇ ਮੋਟੇ ਦਾ ਕਾਹਦਾ ਟਾਈਮ ਹੋ ਗਿਆ ਜੀ?
ਹਾਂ।
ਚਣੇ ਦਾ। ਹੈਲੋ ਗਾਇਸ ਕਰ ਦੋ। Hello guys, hello.
ਉਹ ਤੁਹਾਡੇ ਚੱਪ।
ਉਹਨਾਂ ਨੂੰ ਕਹੋ, ਮੰਮ ਪੂਜੀ ਦੀ ਸਲੀਪਰ ਕਿਉਂ ਪਾਏ ਤੁਸੀਂ?
ਛਿਬਰ ਬੁਝੀ ਦੇ ਚਿਪਕੇ ਵਾਵਾ।
ਕਿਆ ਆਪਣੀਆਂ ਚੱਪਲਾਂ ਪਾਓ। ਲਓ ਜੀ, ਵੀਡੀਓ ਦਾ ਕਰ ਦਿੰਦੀ ਆ ਮੈਂ ਇੱਥੇ ਐਂਡ। ਜੇ ਵੀ ਤੁਹਾਨੂੰ ਵੀਡੀਓ ਇਹ ਪਸੰਦ ਆਉਂਦੀ ਹੈ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਆਪਣਾ ਰੱਖਿਓ ਬਹੁਤ ਸਾਰਾ ਖਿਆਲ। ਮਿਲਦੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।